ਮਾਨਜੋਗ ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਤੇ ਮਾਨਜੋਗ ਸਾਡੇ ਐਸਪੀਡੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਜਿਹੜੇ ਆਪਣਾ ਇੱਥੇ ਵਾਰਦਾਤ ਦਾ ਦੋ ਘਮਾਂਟ ਹੋਈਆਂ ਇੱਕ ਗੋਲ ਹੱਟੀ ਤੇ ਇੱਕ ਆਪਣਾ ਉੱਥੇ ਪ੍ਰਾਪਰਟੀ ਡੀਲਰ ਦੇ ਜਿਹੜੀ ਗੋਲ ਹੱਟੀ ਦੀ ਵਾਰਦਾਤ ਹੋਈ 21 ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਹੋਈ ਸੀ ਉਹ 15 ਨੂੰ ਹੋਈ ਸੀ ਇਹ ਵਿੱਚ ਜਿਹੜੇ ਆਪਣਾ ਤਿੰਨ ਜਣੇ ਹੀ ਜਿਹੜੀ ਗੋਲ ਹੱਟੀ ਦੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਮੈਣੀ ਆ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਆ ਉਸ ਤੋਂ ਬਾਅਦ ਜਿਹੜੇ ਦੂਸਰੀ ਵਾਰ ਦਾ ਤੇ ਹੀ ਇਹਨਾਂ ਨੇ ਕੀਤੀ ਪ੍ਰਾਪਰਟੀ ਡੀਲਰ ਦੇ ਉਹਦੇ ਵਿੱਚ ਆਪਣਾ ਆਕਾਸ਼ ਮਹਿਤੀ ਵਾਲਾ ਦਾ ਜਰਮਨ ਦੀ ਉਹਨਾਂ ਦੋਨੋਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੋਂ ਬਲੰਗੀ ਤੋਂ ਅਰੈਸਟ ਕੀਤਾ ਹੈ ਆਕਾਸ਼ ਨੂੰ ਜਿਹੜਾ ਫਾਈਨਾਂਸ ਕਰਦਾ ਸੀ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਸੀ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਦੋਨੀ ਬੱਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਇਹ ਖੱਬੇ ਰਾਜਪੂਤ ਤੋਂ ਅਮਨ ਟੋਟਲ ਅਹੀਂ ਜਿਹੜੇ 5 ਜਣੇ ਆਪਣਾ ਅਰੈਸਟ ਕਰ ਲਿਆ ਇਹਨਾਂ ਦਾ ਪਹਿਲਾਂ ਵੀ ਕੋਈ ਇਸ ਤਿਹੇ ਕਿਤੇ ਕਿਸੇ ਦਾ ਨਹੀਂ ਇਹਨਾਂ ਦੀ ਆਪਣਾ ਜਿਹੜੇ ਹੱਡੇ ਨਾਲ ਦੋ ਵਾਰ ਦਾ ਤੈਨਾਂ ਜਿਹੜੇ ਹੱਡੀਆਂ ਕੀਤੀ ਉਹਦੇ ਚੋਂ ਅਰੈਸਟ ਕੀਤਾ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਆ ਇੱਕ ਤਾਂ ਆਪਣਾ ਨੇ ਮੇਤੇ ਥਾਣੇ ਦੇ ਵਿੱਚ ਕੀਤੀ ਆ ਤੇ ਇੱਕ ਇਹਨਾਂ ਨੇ ਉੱਥੇ ਖਲਚੀਆਂ ਰੱਖ ਕੇ ਕੀਤੀ ਮਕਸਦ ਕੀ ਸੀ ਇਹਨਾਂ ਦਾ ਜਿਹ ਇਸ ਤਿਹੇ ਕਿਤੇ ਗੋਲੀਆਂ ਚਲਾਉਣੀਆਂ ਚਾਹਣਾ ਭਾਗ ਕਰਨਾ ਮਕਸਦ ਇਹਨਾਂ ਦਾ ਇਹੀ ਆ ਵੀ ਆਪਣਾ ਉਹਨਾਂ ਤੋਂ ਫਰੋਤੀ ਦੀ ਮੰਗ ਕੀਤੀ ਉਹ ਅਜੇ ਅਹੀਂ ਕਰ ਰਹੇ ਆ ਆਪਣਾ ਜਿਹੜਾ ਗਾਂ ਤਫਤੀਸ਼ ਪਰ ਕਿਸੇ ਗੈਂਗ ਨਾਲ ਕੰਮ ਕਰਦੇ ਨੇ ਕੱਲੇ ਕੱਲੇ ਇਹ ਆਪਣਾ ਜਿਹੜਾ ਅਮਨ ਔਰ ਆਪਣਾ ਕਬੇ ਰਾਜਪੂਤਾ ਤੇ ਦੁੰਨੀ ਉਹਨਾਂ ਦੀ ਲਾਜ ਦਿੱਤਾ ਜਾਂਦਾ ਹੈ ਸਰ ਕੋਈ ਇਸ ਕੀ ਚਾਹ ਰੰਗ ਇਹਨਾਂ ਨੂੰ ਜਿਵੇਂ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਾਂਗੇ ਚਾ ਇਹਨਾਂ ਨੂੰ ਕੋਈ ਨਾ ਕੋਈ ਪੈਸੇ ਪਾਉਂਦੇ ਆ ਖਰਚਾ ਵਰਚਾ ਕਮਾਂਡ ਥਾਣੇ ਜਿੱਤੇ ਦੁੰਨੇ ਆਪਰੇ ਦਰਜ ਹੋਈ ਹੈ ਲੱਗਦਾ ਇਸ ਕੇਸ ਵਿੱਚ ਅਕਤਵ ਕੀ ਵੀ ਕੋਈ ਵੱਡੀ ਕਾਮਯਾਬੀ ਮਿਲ ਸਕਦੀ ਹੈ ਹਾਂਜੀ ਉਹ ਆਪਣਾ ਹੀ ਕਰ ਰਹੇ ਨੇ ਤਪਦੀਸ਼ਕਾਂ